ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਤੁਹਾਨੂੰ ਇੱਕ ਬੁੱਲ ਦਿਖਾਉਣੇ ਆ ਜੀ, ਸ਼ਾਨਦਾਰ ਬੁੱਲ, ਤਿੰਨਾਂ ਪੈਰਾਂ ਵਾਲੇ ਮਾਲੀ ਕਹਿ ਦਿੰਦੇ ਆ ਜਿਹਨੂੰ, ਉਹਦਾ ਬੱਚਾ ਜੀ ਇਹ। ਤੇ ਬਾਈ ਤੋਂ ਇਹਦੇ ਬਾਰੇ ਲਵਾਂਗੇ ਰਿਕਾਰਡ ਸਾਰਾ। ਤੇ ਬਾਈ ਕੋਲੇ ਪਹਿਲਾਂ ਵੀ ਕੰਡੇ ਵਾਲਾ ਤੇ ਲੰਡਾ ਸਾਹਣ ਬਾਈ ਕੋਲੇ ਰਹੇ ਆ ਜੀ। ਬਾਈ ਲੈ ਕੇ ਆਇਆ ਸੀ ਉਧਰੋਂ ਇਹ, ਸੁਖਦੀਪ ਆ ਬਾਈ ਦਾ ਨਾਂ, ਸਾਰੇ ਜਾਣਦੇ ਹੀ ਹੋਣਗੇ ਬਰੀਡਰ ਜੀ। ਤੇ ਬਾਈ ਨਾਲ ਇਹਦੀ ਗੱਲ ਕਰਾਂਗੇ, ਇਹਦੇ ਜਿਹੜਾ ਮੰਨ ਲਓ ਪਿਛੋਕੜ ਹੈ ਤੇ ਦੁੱਧ ਤੇ ਕੱਟੀਆਂ ਕਿੱਥੇ ਆਈਆਂ ਤੇ ਕਿਵੇਂ ਆ ਜੀ, ਸਾਰਾ ਕੁਝ ਪੁੱਛਾਂਗੇ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਵਧੀਆ ਜੀ, ਵਧੀਆ ਆਪਣਾ।
ਤੇ ਕੀ ਬਾਈ ਇਹਦਾ ਸਾਰਾ ਦੱਸਿਓ ਜੇ ਬਈ ਬਾਇਓ ਡਾਟਾ ਕੀ ਆ, ਵੀ ਕਿੱਥੋਂ ਆਇਆ, ਕਿਵੇਂ ਆਇਆ?
ਜੀ, ਆਪਣਾ ਨੀਲੀ ਰਾਵੀ ਨਸਲ ਦਾ ਸਾਹਣ ਹੈ।
ਹਾਂਜੀ।
ਤੇ ਨਾਮ ਇਹਦਾ ਆਪਾਂ ਹੀ ਰੱਖਿਆ ਸੀਗਾ ਸ਼ਾਨਦਾਰ।
ਸ਼ਾਨਦਾਰ।
ਸ਼ਾਨਦਾਰ ਨਾਮ ਕਰਕੇ, ਹਾਂਜੀ।
ਠੀਕ ਹੈ।
ਤੇ ਪਹਿਲਾਂ ਚਲੋ ਆਏ ਨੂੰ ਆਪਣੇ ਕੋਲੇ ਹੋ ਗਏ ਇਹਨੂੰ ਘੱਟੋ ਘੱਟ ਵੀ ਚੌਥਾ ਸਾਲ ਆ।
ਠੀਕ ਹੈ ਬਾਈ।
ਤੇ ਨਹੀਂ ਸਬੱਬ ਬਣਿਆ ਇਹਦੀ ਕੋਈ, ਹਜੇ ਤੱਕ ਵੀਡੀਓ ਨਹੀਂ ਪਾਈ ਉਹਦੇ, ਚਲੋ ਇੱਕ ਦੋ ਕਾਰਨ ਵੀ ਹੈਗੇ ਆ।
ਹਾਂਜੀ ਹਾਂਜੀ।
ਤੇ ਧੀਆਂ ਇਹਦੀਆਂ ਮੰਨ ਕੇ ਚਲੋ ਆਪਾਂ ਧੀਆਂ ਦੇਖ ਕੇ ਜਿਸ ਟਾਈਮ ਇਹ ਖਰੀਦਿਆ ਸਾਹਣ, ਉਦੋਂ ਲੰਡਾ ਤੇ ਕੰਡੇ ਵਾਲਾ ਆਪਣੇ ਘਰੇ ਸੀਗੇ ਸਾਹਣ ਦੋਨੋਂ।
ਠੀਕ ਹੈ ਬਾਈ। ਠੀਕ ਹੈ ਬਾਈ।
ਮਈਆਂ ਮੇਰੇ ਕੋਲ ਦੋ ਤਿੰਨ ਹੀ ਸੀਗੀਆਂ, ਮੰਨ ਕੇ ਚਲੋ ਏਡੀ ਸਾਹਣ ਦੀ ਕੋਈ ਲੋੜ ਨਹੀਂ ਸੀਗੀ।
ਹਾਂਜੀ।
ਜਾਂ ਆਪਾਂ ਨੂੰ ਭਾਲ ਨਹੀਂ ਸੀਗੀ।
ਹਾਂਜੀ।
ਫਿਰੋਜ਼ਪੁਰ ਗਏ ਸੀ ਅਸੀਂ ਕਿਸੇ ਕੰਮ ਧੰਦੇ ਤੇ, ਚਲੋ ਉੱਥੇ ਇਹਨਾਂ ਦੇ ਮਾਲਕਾਂ ਕੋਲੇ ਆਪਾਂ ਦੇਖਿਆ ਇਹ।
ਹਾਂਜੀ।
ਗੱਲ ਹੋਈ ਤੇ ਚਲੋ ਸਾਡਾ ਸੌਦਾ ਹੋ ਗਿਆ ਉੱਥੇ ਬੈਠਿਆਂ ਦੇ।
ਠੀਕ ਹੈ ਬਾਈ।
ਤੇ ਇਹ ਯਾਨੀ ਕਿ ਆਪਾਂ ਇਹਦੀਆਂ ਧੀਆਂ ਦੇਖ ਕੇ ਸਾਹਣ ਖਰੀਦਿਆ ਸੀਗਾ ਇਹ।
ਧੀਆਂ ਦੇਖ ਕੇ ਖਰੀਦਿਆ। ਕਿੰਨਾ ਕਿੰਨਾ ਦੁੱਧ ਦੇ ਰਹੀਆਂ ਧੀਆਂ ਬਾਈ ਇਹਦੀਆਂ?
ਧੀਆਂ ਵੀਰੇ ਇਦਾਂ ਹੁੰਦੀ ਗੱਲ ਵੀ ਮੰਨ ਕੇ ਚਲੋ ਮਾਂ ਤੇ ਡਿਪੈਂਡ ਹੁੰਦਾ ਹਨਾ।
ਹਾਂਜੀ।
ਵੀ ਆਪਾਂ ਕਹਿ ਲਈਏ ਵੀ ਜੇ ਜੀ ਮੱਝ ਦੇ ਸੀਮਨ ਲੱਗਦਾ, 5-7 ਕਿਲੋ ਧੀ ਕ੍ਰਾਸ ਕਰੂਗੀ ਕਰੂਗੀ।
ਹਾਂਜੀ। ਕ੍ਰਾਸ ਕਰੂਗੀ ਕਰੂਗੀ।
ਜੇ ਹੁਣ ਕੋਈ 20-22 ਕਿਲੋ ਵਾਲੀ ਮੱਝ ਗੱਭਣ ਹੋਊਗੀ, ਉਹ ਤੋਂ ਉਮੀਦ ਤਾਂ ਬਹੁਤ ਜ਼ਿਆਦਾ ਦੀ ਹੋਊਗੀ।
ਹਾਂਜੀ। ਹਾਂ ਹਾਂ, ਉਹ ਤੋਂ ਤਾਂ ਬਹੁਤ ਜ਼ਿਆਦਾ।
ਜਿਹੜੀਆਂ ਨਾਰਮਲ ਮੱਝਾਂ 8-10 ਕਿਲੋ ਵਾਲੀਆਂ, ਉਹਨਾਂ ਤੋਂ 15-16 ਕਿਲੋ ਵਾਲੀਆਂ ਝੋਟੀਆਂ ਪਹਿਲਣਾ।
ਠੀਕ ਹੈ ਬਾਈ। ਪਹਿਲਣਾ।
ਹਾਂ, ਕਾਫੀ ਤਿਆਰ ਹੋਈਆਂ ਹੋਈਆਂ।
ਕਾਫੀ ਤਿਆਰ ਹੋਈਆਂ ਹੋਈਆਂ। ਠੀਕ ਹੈ ਬਾਈ। ਤੇ ਮੈਨੂੰ ਲੱਗਦਾ ਉਧਰੋਂ ਆਇਆ ਹੀ ਬਹੁਤ ਲੇਟ ਆ ਹਨਾ ਬਾਈ, ਕਿਸੇ ਨੇ ਮੰਨ ਲਓ ਗੌਰ ਹੀ ਨਹੀਂ ਕੀਤੀ ਇਹਦੀ।
ਬਾਈਆਂ ਦਾ ਦੁੱਧ ਦਾ ਕੰਮ ਆ, ਸਾਂਭਿਆ ਉਹਨਾਂ ਨੇ ਬਹੁਤ ਜ਼ਿਆਦਾ। ਮੇਰੇ ਕੋਲ ਤਾਂ ਸਾਹਣ ਲਿੱਸਾ ਇਹ।
ਹਾਂ।
ਬਹੁਤ ਭਾਰਾ ਸੀਗਾ।
ਠੀਕ ਹੈ ਬਾਈ।
ਬਹੁਤ ਸ਼ੌਂਕ ਨਾਲ ਉਹਨਾਂ ਨੇ ਸਾਂਭਿਆ, ਘੱਟੋ ਘੱਟ 60-65 ਪਸ਼ੂ ਆ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਹੀ।
ਵਿੱਚ ਹੀ।
ਬਸਤੀ ਭੱਟੀਆਂ ਵਾਲੀ ਵੱਜਦੀ ਆ ਮਿਹਰ ਸਿੰਘ ਕੇ।
ਠੀਕ ਹੈ ਬਾਈ।
ਤੇ ਚਲੋ ਧੰਨਵਾਦ ਉਹਨਾਂ ਦਾ ਵੀ ਆਪਾਂ ਨੂੰ ਹਨਾ ਸਾਹਣ ਦਿੱਤਾ।
ਹਾਂਜੀ ਹਾਂਜੀ।
ਤੇ ਯਾਨੀ ਕਿ ਉੱਥੇ ਬਰੀਡਿੰਗ ਇਹਦੀ ਘੱਟ ਹੋਈ ਆ ਸ਼ਹਿਰ ਦਾ ਕਰਕੇ, ਮੇਨ ਸ਼ਹਿਰ ਦੇ ਵਿੱਚ ਕਰਕੇ।
ਠੀਕ ਹੈ, ਠੀਕ ਹੈ ਬਾਈ। ਤੇ ਬਾਈ ਇਹ ਡਾਇਰੈਕਟ ਕ੍ਰਾਸ ਤੇ ਵੀ ਛੱਡ ਦਿਓਗੇ ਤੁਸੀਂ?
ਹਾਂ ਵੀਰੇ, ਆਪਾਂ ਡਾਇਰੈਕਟ ਤੇ ਵੀ ਛੱਡ ਦਈਦਾ।
ਤੇ ਸੀਮਨ ਵੀ ਅਵੇਲੇਬਲ ਹੈ?
ਸੀਮਨ ਵੀ, ਸੀਮਨ ਇਦੋਂ ਪਹਿਲਾਂ ਆਪਾਂ ਫਾਰਮਰ ਲੈ ਜਾਂਦੇ ਰਹੇ ਆਪਣੇ ਤੋਂ।
ਠੀਕ ਹੈ ਬਾਈ।
ਤੇ ਆਪਣੇ ਨੇੜੇ ਤੇੜੇ ਤਾਂ ਜਾਂ ਅੱਜ ਤੁਸੀਂ ਲੈ ਕੇ ਚੱਲੇ ਆ।
ਹਾਂ ਹਾਂ।
ਤੇ ਸਪਲਾਇਰ ਕਿਸੇ ਹੋਰ ਕੋਲੇ ਨਹੀਂ ਹੈਗਾ।
ਸਪਲਾਇਰ ਕਿਸੇ ਕੋਲੇ ਹੈ ਨਹੀਂ, ਮਤਲਬ ਡਾਇਰੈਕਟ ਹੀ ਦਿੱਤਾ ਜਿਹਨੂੰ ਦਿੱਤਾ।
ਨਹੀਂ ਹੁੰਦੀ ਹਨਾ ਵੀ ਜਿਹਨੂੰ ਚੰਗੀ ਲੱਗਦੀ ਚੀਜ਼ ਆ ਕੇ ਆਪੇ।
ਨਹੀਂ, ਨਾਲੇ ਵੈਸੇ ਬਈ ਥੋੜਾ ਜਿਹਾ ਜਦੋਂ ਬਾਹਲਾ ਪਾਸੇ ਆਸੇ ਜਾਊਗਾ ਉਦੋਂ ਡੁਪਲੀਕੇਸੀ ਦੇ ਵੀ ਚਾਂਸ ਆ। ਜਿਹੜਾ ਸੁਣ ਤੁਹਾਡੇ ਤੋਂ ਬੰਦਾ ਲੈ ਜਾਂਦਾ, ਉਹਨੂੰ ਪਤਾ ਤਾਂ ਹੈ ਨਾ ਵੀ ਟੀਕਾ ਇਹਦਾ ਹੀ ਆ।
ਨਾਲੇ ਵੀਰੇ ਇੱਥੋਂ ਆ ਕੇ ਜਿਹੜਾ ਲਿਜਾਊਗਾ ਸ਼ੌਂਕ ਵਾਲਾ ਬੰਦਾ ਹੀ।
ਸ਼ੌਂਕ ਵਾਲਾ ਬੰਦਾ ਹੀ ਲਿਜਾਊਗਾ।
ਜਿਹਨੇ ਡਿਮਾਂਡ ਕੀਤੀ ਸ਼ੌਂਕ ਵਾਲੇ ਨੇ।
ਹਾਂ, ਕਰਨੀ ਆ, ਹਾਂ।
ਉਦਾਂ ਐਵੇਂ ਬੇਕਦਰੀ ਜਿਹੀ ਹੋ ਜਾਂਦੀ ਹੈ।
ਹਾਂਜੀ ਹਾਂਜੀ। ਹਾਈਟ weight ਤੁਸੀਂ ਦੇਖ ਸਕਦੇ ਆ ਜੀ, ਬਹੁਤ ਚੰਗਾ ਤੋਰਾ।
ਇੱਕ ਗੱਲ ਹੋਰ ਜਿਵੇਂ
ਤੋਰੀਂ ਮਾੜਾ ਜਿਹਾ ਬਈ।
ਤਿੰਨਾਂ ਪੈਰਾਂ ਵਾਲਾ ਮਾਲੀ ਖੁਦਾ ਬਖਸ਼ ਸਾਹਣ ਆ ਜੀ ਜਿਹੜਾ, ਉਹਦਾ ਬੱਚਾ ਇਹ। ਤੇ ਮਾਂ ਦਾ ਰਿਕਾਰਡ ਵੀ ਬਾਈ ਕਹਿੰਦਾ ਬਹੁਤ ਚੰਗਾ ਇਹਦਾ। ਤੇ ਸੀਮਨ ਵੀ ਅਵੇਲੇਬਲ ਹੈ ਤੇ ਡਾਇਰੈਕਟ ਕ੍ਰਾਸਿੰਗ ਤੇ ਵੀ ਤੁਸੀਂ ਛੱਡ ਸਕਦੇ। ਹਾਂਜੀ ਬਾਈ, ਕੀ ਕਹਿੰਦੇ ਸੀ?
ਗੱਲ ਕਰਦੇ ਸੀ ਜਿਵੇਂ ਨਾ ਸਾਹਨਾਂ ਦੇ ਵਿੱਚ ਆ ਜਾਂਦਾ ਜਾਂ ਸਾਹਨਾਂ ਦੇ ਵਿੱਚ ਨਹੀਂ ਵੀ ਇਹ ਨਸਲ ਦੇ ਵਿੱਚ ਹੀ ਨੀਲੀ ਰਾਵੀ ਹਨਾ, ਦੋ ਨਸਲਾਂ ਦਾ ਮੇਲ ਆ।
ਹਾਂਜੀ ਹਾਂਜੀ।
ਨੀਲੀ ਪਲੱਸ ਰਾਵੀ ਦਾ।
ਹਾਂਜੀ ਹਾਂਜੀ ਬਾਈ।
ਚਲੋ ਵੀਡੀਓ ਥੋੜੀ ਲੰਮੀ ਹੋ ਜਾਣੀ ਆ।
ਹਾਂਜੀ।
ਵੈਸੇ ਜਿਹੜੇ ਪਹਿਲਾਂ ਸਾਹਨ ਰਹਿ ਕੇ ਗਏ, ਜਿਵੇਂ ਲੰਡਾ ਸੀ ਜਾਂ ਕੰਡੇ ਵਾਲਾ ਸੀ, ਪਿਓਰ ਨੀਲੀ ਦੇ ਸਾਹਨ ਸੀ ਉਹ।
ਹਾਂਜੀ, ਪਿਓਰ ਨੀਲੀ ਦੇ ਸਾਹਨ ਸੀ। ਠੀਕ ਹੈ ਬਾਈ।
ਇਹਦੇ ਵਿੱਚ ਕਰੈਕਟਰ ਆ ਜਿਹੜੇ, ਨੀਲੀ ਪਲੱਸ ਰਾਵੀ ਦੇ ਦੋਨੋਂ ਸ਼ੋਅ ਕਰਦੇ।
ਹਾਂਜੀ, ਦੋਵੇਂ ਸ਼ੋਅ ਕਰਦਾ।
ਹਾਂ।
ਠੀਕ ਹੈ ਬਾਈ।
ਜਿਵੇਂ ਮੰਨ ਕੇ ਚਲੋ ਛੋਟੀਆਂ ਮੋਟੀਆਂ ਲੱਤਾਂ ਹਨਾ।
ਹਾਂ, ਛੋਟੀਆਂ ਮੋਟੀਆਂ ਲੱਤਾਂ, ਠੀਕ ਹੈ ਬਾਈ।
ਰਾਵੀ ਦੇ ਕਰੈਕਟਰ ਆ, ਜਿੰਨੀ ਛੋਟੀ ਲੱਤ ਆ ਤੇ ਜਿੰਨੀ ਮੋਟੀ ਮਰੋੜੀ ਆ।
ਅੱਛਾ, ਇਹ ਰਾਵੀ ਦੇ ਆ ਬਾਈ। ਠੀਕ ਹੈ ਬਾਈ।
ਹੋਰ ਵੀ ਕਰੈਕਟਰ ਹੈਗੇ, ਚਲੋ ਕਿਤੇ ਫੇਰ ਵੀਡੀਓ ਕਰਾਂਗੇ।
ਹਾਂ ਹਾਂ, ਚਲੋ ਫੇਰ ਆਪਾਂ ਦੱਸਾਂਗੇ ਜੀ ਤੁਹਾਨੂੰ ਬਈ ਨੀਲੀ ਤੇ ਰਾਵੀ ਦਾ ਵੀ ਸੁਮੇਲ ਹੈ, ਵੀ ਇਹ ਕੋਈ ਇੱਕ ਨਸਲ ਨਹੀਂ ਗੀ, ਨੀਲੀ ਤੇ ਰਾਵੀ ਦੋ ਨਸਲਾਂ ਜੁੜ ਕੇ ਨੀਲੀ ਰਾਵੀ ਬਣਿਆ ਜੀ। ਰਾਵੀ ਅੱਡ ਆ, ਨੀਲੀ ਅੱਡ ਆ। ਬਾਈ ਨਾਲ ਬਾਅਦ ਚ ਕਰਾਂਗੇ ਇਹਦੇ ਬਾਰੇ ਗੱਲ ਜੀ, ਵੀਡੀਓ ਲੰਮੀ ਹੋ ਜਾਊਗੀ। ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੀ ਸ਼ੇਅਰ ਵੱਧ ਤੋਂ ਵੱਧ, ਤੇ ਜਿਹਨੂੰ ਵੀ ਸੀਮਨ ਚਾਹੀਦਾ ਤੇ ਡਾਇਰੈਕਟ ਕ੍ਰਾਸਿੰਗ ਵਾਸਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਆ ਜੀ। ਧੰਨਵਾਦ।